ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 27 ਅਪ੍ਰੈਲ ਵਾਲੇ ਦਿਨ ਇੱਕ ਗੇ ਪ੍ਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ ਗੇ ਪ੍ਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਬਖਾਉਣਾ ਯੋਧਿਆਂ ਦੀ ਸੂਰਬੀਰਾਂ ਦੀ ਸ਼ਹੀਦਾਂ ਦੀ ਇਹ ਧਰਤੀ ਆ ਪੰਜਾਬ ਦਾ ਹਰ ਵਸਿੰਦਾ ਯੋਧਾ ਜਿੱਥੇ ਪੰਜਾਬ ਦੇ ਵਸੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਨਖ ਗੈਰਤ ਲਈ ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ ਯੋਧਿਆਂ ਨੇ ਸਿਰ ਦਿੱਤੇ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਲੜੇ ਨੇ ਯੁੰਝੇ ਨੇ ਪੰਜਾਬ ਦੀ ਅਨਖ ਤੇ ਗੈਰਤ ਵਾਸਤੇ ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ ਗੇਪ ਰੇਡ ਭਾਵ ਪੰਜਾਬ ਦੀ ਨੌਜਵਾਨੀ ਨਾ ਮਰਦ ਦਿਖਾਉਣ ਦੀ ਕੋਸ਼ਿਸ਼ ਪਰ ਜਾਗਦਿਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ ਸਿੱਖਾਂ ਨੇ ਡਟ ਕੇ ਪੰਥਨੇ ਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ ਇਹੋ ਜਿਹੀ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਰੀ ਹੋਣ ਦਿੱਤੀਆਂ ਨੇ ਨਾ ਗਾਹ ਹੁੰਦੇ ਆਂਗੇ ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਵਾਸ ਬਖਸ਼ੇ ਨੇ ਡਟ ਕੇ ਵਿਰੋਧ ਕਰਦੇ ਸਿ ਕਰਾਂਗੇ ਅਸੀਂ ਆਪਣਾ ਫਰਜ਼ ਸਮਝਦੇ ਹੋਇਆ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ ਨਾ ਬੰਦ ਕੀਤਾ ਅਸੀਂ ਆਪ ਰੋਕਾਂਗੇ ਸਾਨੂੰ ਮਾਰ ਇਹਨੇ ਸ਼ਸਤਰ ਬਖਸ਼ੇ ਨੇ ਇਹ ਅਸੀਂ ਭੇਡਾਂ ਚਾਰ ਵਾਸਤੇ ਡਾਂਗ ਨਹੀਂ ਰੱਖੀਆਂ ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀ ਜਾਣਗੇ ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰਖਿਆ ਸਾਡੇ ਪੰਜਾਬ ਦੀ ਨੌਜਵਾਨੀ ਲੱਚਰ ਦਾ ਸ਼ਿਕਾਰ ਹੋ ਰਹੀ ਆ ਸਾਡੀਆਂ ਧੀਆਂ ਪੰਜਾਬ ਦੀਆਂ ਧੀਆਂ ਜਾਈਆਂ ਜਿਨ੍ਹਾਂ ਨੇ ਯੋਧੇ ਸੁਰਮੇ ਪੈਦਾ ਕਰਨੇ ਨੇ ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਰਚ ਰਹੀਆਂ ਨੇ ਭਾਵੇਂ ਗਿਣਤੀ ਘਟਿਆ ਪਰ ਇਹ ਆਗਿਆ ਇਹ ਉਹ ਆ ਗਿਆ ਜਿਹੜੀ ਵਾਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ ਇਸ ਕਰਕੇ ਬੇਨਤੀ ਆ ਜਾਗਦਿਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਹਰ ਇੱਕ ਸਿੱਖ ਨੇ ਜਥੇਬੰਦੀਆਂ ਦੇ ਫੋਨ ਆਏ ਨੌਜਵਾਨਾਂ ਦੇ ਖਾਸ ਕਰਕੇ ਬੜੇ ਬੋਨ ਆਏ ਪਤਤ ਨੌਜਵਾਨ ਸੇ ਭਾਵੇਂ ਅੱਜ ਵੀ ਮਿਲੇ ਉਹਨਾਂ ਨੇ ਬੜਾ ਸਾਥ ਦਿੱਤਾ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਬਾਬਾ ਜੀ ਤੁਹਾਡੇ ਨਾਲ ਆ ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ ਜਿਹੜੀ ਅਸੀਂ ਆਵਾਜ਼ ਚੱਕੀ ਸੀ ਉਹ ਸਾਡਾ ਫਰਜ਼ ਸੀ ਤੇ ਗਾਂ ਵੀ ਆਪਣਾ ਫਰਜ਼ ਪੂਰਾ ਕਰਦੇ ਰਾਵਾਂਗੇ ਇਹ ਗੰਧ ਇੱਥੇ ਸਿਰਫ ਗੇ ਪ੍ਰੇਡ ਦੀ ਗੱਲ ਨਹੀਂ ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋ ਰਹੇ ਨੇ ਸੋ ਰੋਹ ਵਿਚਾਰ ਅੱਜ ਦਾ ਜਿਹੜਾ ਇਹ ਵਿਸ਼ਾ ਕਿ ਗੇ ਪ੍ਰੇਡ ਜਿਹੜੀ ਉਹਨਾਂ ਪ੍ਰਬੰਧਕਾਂ ਦੇ ਵੱਲੋਂ ਐਲਾਨ ਕਰਕੇ ਸ਼ੋਸ਼ੂਲੇ ਤੇ ਕੈਨਸਲ ਕਰ ਦਿੱਤੀ ਪਰ ਅਸੀਂ ਸੁਚੇਤ ਰਹਿਣਾ ਧਿਆਨ ਰੱਖਣਾ ਵੀ ਇਦਾਂ ਦੀ ਛੇੜਛਾੜ ਦੁਬਾਰਾ ਪੰਜਾਬ 'ਚ ਨਾ ਹੋਵੇ ਖਾਸ ਕਰਕੇ ਅਮਰਸਰ ਸਾਹਿਬ ਦੇ ਵਿੱਚ ਜਿਹੜੀ ਇਹ ਪ੍ਰੇਅਰ ਕੈਨਸਲ ਹੈ ਭਾਵੇਂ ਫਿਰ ਵੀ 27 ਤਰੀਕ ਨੂੰ ਆਪਾਂ ਪਹਿਰਾ ਰੱਖਣਾ ਤਾਂ ਕਿ ਕੋਈ ਛੇੜਛਾੜ ਤੇ ਕੋਈ ਨਾ ਕਰ ਸਕੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 27 ਅਪ੍ਰੈਲ ਵਾਲੇ ਦਿਨ ਇੱਕ ਗੇ ਪ੍ਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ ਗੇ ਪ੍ਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਬਖਾਉਣਾ ਯੋਧਿਆਂ ਦੀ ਸੂਰਬੀਰਾਂ ਦੀ ਸ਼ਹੀਦਾਂ ਦੀ ਇਹ ਧਰਤੀ ਆ ਪੰਜਾਬ ਦਾ ਹਰ ਬਸਿੰਦਾ ਯੋਧਾ ਜਿੱਥੇ ਪੰਜਾਬ ਦੇ ਵਸਣਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ ਉੱਥੇ ਸਿੱਖਾਂ ਨੇ ਬੇਨਤ ਸਿਰ ਦਿੱਤੇ ਨੇ ਯੋਧਿਆਂ ਨੇ ਸਿਰ ਦਿੱਤੇ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਲੜੇ ਨੇ ਜੁੰਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ ਗੇਪ ਰੇਡ ਭਾਵ ਪੰਜਾਬ ਦੀ ਨੌਜਵਾਨੀ ਨਾ ਮਰਦ ਦਿਖਾਉਣ ਦੀ ਕੋਸ਼ਿਸ਼ ਪਰ ਜਾਗਦਿਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ ਸਿੱਖਾਂ ਨੇ ਡਟ ਕੇ ਪੰਥਨੇ ਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹਥਾਂ ਪੈਰਾਂ ਦੀ ਪਈ ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ ਇਹੋ ਜਿਹੀ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਰੀ ਹੁੰਦੀਆਂ ਨੇ ਨਾ ਗਾਹ ਹੁੰਦੇ ਆਂਗੇ ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਵਾਸ ਬਖਸ਼ੇ ਨੇ ਡਟ ਕੇ ਵਿਰੋਧ ਕਰਦੇ ਸਿ ਕਰਾਂਗੇ ਅਸੀਂ ਆਪਣਾ ਫਰਜ਼ ਸਮਝਦੇ ਹੋਇਆ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ ਨਾ ਬੰਦ ਕੀਤਾ ਅਸੀਂ ਆਪ ਰੋਕਾਂਗੇ ਸਾਨੂੰ ਮਾੜੇ ਨੇ ਸ਼ਸਤਰ ਬਖਸ਼ੇ ਨੇ ਇਹ ਅਸੀਂ ਭੇਡਾਂ ਚਾਰ ਵਾਸਤੇ ਡਾਂਗਾਂ ਨਹੀਂ ਰੱਖੀਆਂ ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀ ਜਾਣਗੇ ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈਲ ਕੇ ਸਾਡੇ ਪੰਜਾਬ ਦੀ ਨੌਜਵਾਨੀ ਲੱਚਣ ਦਾ ਸ਼ਿਕਾਰ ਹੋ ਰਹੀ ਆ ਸਾਡੀਆਂ ਧੀਆਂ ਪੰਜਾਬ ਦੀਆਂ ਧੀਆਂ ਜਾਈਆਂ ਜਿਨ੍ਹਾਂ ਨੇ ਯੋਧੇ ਸੁਰਮੇ ਪੈਦਾ ਕਰਨੇ ਨੇ ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਰਚ ਰਹੀਆਂ ਨੇ ਭਾਵੇਂ ਗਿਣਤੀ ਘਟਿਆ ਪਰ ਇਹ ਆਗਿਆ ਤੇ ਉਹ ਆ ਗਿਆ ਜਿਹੜੀ ਵੱਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ ਇਸ ਕਰਕੇ ਬੇਨਤੀ ਆ ਜਾਗਦਿਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਹਰ ਇੱਕ ਸਿੱਖ ਨੇ ਜਥੇਬੰਦੀਆਂ ਦੇ ਫੋਨ ਆਏ ਨੌਜਵਾਨਾਂ ਦੇ ਖਾਸ ਕਰਕੇ ਬੜੇ ਬੋਨ ਆਏ ਪਤਤ ਨੌਜਵਾਨ ਸੇ ਭਾਵੇਂ ਅੱਜ ਵੀ ਮਿਲੇ ਉਹਨਾਂ ਨੇ ਬੜਾ ਸਾਥ ਦਿੱਤਾ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਬਾਬਾ ਜੀ ਤੁਹਾਡੇ ਨਾਲ ਆ ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ ਜਿਹੜੀ ਅਸੀਂ ਆਵਾਜ਼ ਚੱਕੀ ਸੀ ਉਹ ਸਾਡਾ ਫਰਜ਼ ਸੀ ਤੇ ਗਾਂ ਵੀ ਆਪਣਾ ਫਰਜ਼ ਪੂਰਾ ਕਰਦੇ ਰਾਵਾਂਗੇ ਇਹ ਗੰਦ ਇੱਥੇ ਸਿਰਫ ਗੇਪਲੇਅਰ ਦੀ ਗੱਲ ਨਹੀਂ ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋ ਰਹੇ ਨੇ ਸੋ ਰੋਵ ਵਿਚਾਰ ਅੱਜ ਦਾ ਜਿਹੜਾ ਇਹ ਵਿਸ਼ਾ ਕਿ ਗੇਪਲੇਅਰ ਜਿਹੜੀ ਉਹਨਾਂ ਪ੍ਰਬੰਧਕਾਂ ਦੇ ਵੱਲੋਂ ਐਲਾਨ ਕਰਕੇ ਸ਼ੋਸ਼ਮਲੇ ਤੇ ਕੈਨਸਲ ਕਰ ਦਿੱਤੀ ਗਈ ਪਰ ਅਸੀਂ ਸੁਚੇਤ ਰਹਿਣਾ ਧਿਆਨ ਰੱਖਣਾ ਵੀ ਇਦਾਂ ਦੀ ਛੜਾ ਦੁਆਰਾ ਪੰਜਾਬ ਚ ਨਾ ਹੋਵੇ ਖਾਸ ਕਰਕੇ ਅਮਰਸਰ ਸਾਹਿਬ ਦੇ ਵਿੱਚ ਜਿਹੜੀ ਇਹ ਪ੍ਰੇਅਰ ਕੈਨਸਲ ਹੈ ਭਾਵੇਂ ਫਿਰ ਵੀ 27 ਤਰੀਕ ਨੂੰ ਆਪਾਂ ਪਹਿਰਾ ਰੱਖਣਾ ਤਾਂ ਕਿ ਕੋਈ ਛੜਾ ਦੁਆਰਾ ਕੋਈ ਨਾ ਕਰ ਸਕੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ